ਆਪਣਾ ਅੱਜ ਬੇਰੀਆਂ ਦਾ ਬਾਗ ਦਿਖਾਉਣ ਲੱਗਿਆ, ਜਿਹਦੇ ਵਿੱਚ ਮੈਂ ਤਿੰਨ ਕਿਸਮਾਂ ਲਾਈਆਂ ਹੋਈਆਂ ਹਨ। ਇੱਕ ਕਸ਼ਮੀਰੀ ਰੈੱਡ ਐਪਲ ਬੇਰ, ਇੱਕ ਬਾਲ ਸੁੰਦਰੀ ਤੇ ਇੱਕ ਮਿਸ ਇੰਡੀਆ। ਇਹ ਇਹਨਾਂ ਦੀ ਮੈਂ ਜਿਹੜੀ ਹੈ ਪੌਦੇ ਲਾਏ ਸੀਗੇ, ਉਹ 15 ਮਈ ਨੂੰ ਲਾਏ ਸੀਗੇ ਤੇ ਅੱਜ 8 ਨਵੰਬਰ ਦੀ ਡੇਟ ਹੈ। ਤੇ ਪਹਿਲਾਂ ਮੇਰੇ ਬੂਟਿਆਂ ਦੀ ਜਿਹੜੀ ਆ ਗਰੋਥ ਬਹੁਤ ਘੱਟ ਸੀਗੀ ਤੇ ਉਹਦੇ ਵਿੱਚ ਮੈਂ ਦੇਖਦੇ ਕਰਦੇ ਫਿਰ ਮੇਰਾ ਕੰਟੈਕਟ ਭੱਟਾਚਾਰੀਆ ਜੀ ਨਾਲ ਹੋਇਆ ਕਲਕੱਤੇ ਤੋਂ। ਉਹਨਾਂ ਨੇ ਫਿਰ ਮੈਨੂੰ ਦੋ ਪ੍ਰੋਡਕਟ ਦਿੱਤੇ। ਉਹ ਪ੍ਰੋਡਕਟ ਇਹ ਹਨ, ਐਗਰੋ ਵੀਰਾ ਤੇ ਐਗਰੋ ਲਾਈਜ਼ਰ 82। ਤੇ ਇਹਨਾਂ ਦੀ ਮੈਂ ਦੋਹਾਂ ਦੀ ਮੈਂ 15-15 ਦੇ ਵਕਫੇ ਬਾਅਦ ਦੋ ਸਪਰੇਆਂ ਕੀਤੀਆਂ ਤੇ ਉਸ ਦੇ ਮੈਨੂੰ ਰਿਜ਼ਲਟ ਬਹੁਤ ਅੱਛੇ ਮਿਲੇ ਆ, ਚੰਗੇ ਮਿਲੇ ਆ। ਤੇ ਉਹਨਾਂ ਦੇ ਰਿਜ਼ਲਟ ਦੇ ਆਪ ਤੁਸੀਂ ਵੀ ਦੇਖ ਸਕਦੇ ਹੋ ਕਿ ਫਰੂਟਿੰਗ ਕਿੰਨੀ ਵਧੀਆ ਸੈਟਿੰਗ ਹੋਈ ਹੈ ਤੇ ਬੜੀ ਅੱਛੀ ਚੰਗੀ ਗਰੋਥ ਹੋ ਰਹੀ ਹੈ। ਤੇ ਮੈਂ ਇਹਦੀ ਜਿਹੜੇ ਪ੍ਰੋਡਕਟ ਹੈ ਮੈਨੂੰ ਬੜੇ ਵਧੀਆ ਲੱਗੇ ਨੇ ਤੇ ਮੈਂ ਇਹਨਾਂ ਦੀ ਵਰਤੋਂ ਹੋਰ ਵੀ ਕਰਦਾ ਰਹਾਂਗਾ ਤੇ ਜੇ ਬਾਅਦ ਦੇ ਵਿੱਚ ਮੈਂ ਤੁਹਾਨੂੰ ਹੋਰ ਵੀਡੀਓ ਬਣਾ ਕੇ ਵੀ ਦੱਸਾਂਗਾ ਕਿ ਮੇਰੇ ਫਰੂਟ ਦੀ ਕਿੰਨੀ ਕੁ ਗਰੋਥ ਹੋਈ ਹੈ। ਤੇ ਉਹਦੇ ਵਿੱਚ ਬੜਾ ਅੱਛਾ ਲੱਗਦਾ ਹੈ ਕਿ ਇਹ ਪ੍ਰੋਡਕਟ ਆ ਜਿਹੜੇ ਚੰਗੇ ਆ। ਤੇ ਆਪ ਫਰੂਟਿੰਗ ਦੇਖ ਸਕਦੇ ਹੋ ਕਿੰਨੀ ਅੱਛੀ ਅੱਛੀ ਫਰੂਟਿੰਗ ਆਈ ਹੈ ਤੇ ਗਰੋਥ। ਹੁਣ ਇਹ ਦੇਖ ਲਓ ਤੁਸੀਂ, ਸਾਰੇ 5.5 ਮਹੀਨਿਆਂ ਦੇ ਮੇਰੇ ਪੌਦੇ ਨੇ। ਇਹਨਾਂ ਦੇ ਵਿੱਚ ਸਾਰੀ ਅੱਛੀ ਹੈ। ਮੈਂ ਇਹਨੂੰ ਬੈਂਗਣ ਤੇ ਤੇ ਭਿੰਡੀਆਂ ਤੇ ਵੀ ਯੂਜ਼ ਕੀਤਾ, ਉਸ ਦੇ ਵਿੱਚ ਵੀ ਮੈਨੂੰ ਬੜਾ ਅੱਛਾ ਰਿਜ਼ਲਟ ਆਇਆ। ਆਪ ਹਰ ਇੱਕ ਪੌਦੇ ਤੇ ਫਰੂਟਿੰਗ ਦੇਖ ਸਕਦੇ ਹੋ, ਬੜੀ ਅੱਛੀ ਫਰੂਟਿੰਗ ਅੱਛੀ ਹੈ। ਇਹਦੇ ਵਿੱਚ ਮੈਂ ਭੱਟਾਚਾਰੀਆ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਅੱਛੀ ਗਾਈਡਲਾਈਨ ਦੇ ਕੇ ਤੇ ਸਪਰੇਅ ਕਰਵਾਈ ਹੈ। ਤੇ ਹੁਣ ਵੀ ਮੈਂ 15-15 ਦਿਨ ਬਾਅਦ ਸਪਰੇਅ ਕਰਦਾ। ਅੱਜ ਵੀ ਮੈਂ ਸਪਰੇਅ ਕਰਨ ਲੱਗਿਆ ਹਾਂ। ਤੇ ਬਾਕੀ ਅਗਲੀ ਫਰੂਟਿੰਗ ਦਾ ਮੈਂ ਤੁਹਾਨੂੰ ਫੇਰ ਇਹਦਾ ਰਿਜ਼ਲਟ ਦੱਸਾਂਗਾ।